ਇੱਕ ਪਾਸੇ ਮੌਜੂਦਾ ਵਿਧਾਇਕ ਨਾਮਜ਼ਦਗੀਆਂ ਦਾਖਲ ਕਰਵਾਉਣ ਲਈ ਪਹੁੰਚਦੇ ਨੇ, ਪਰ ਦੂਸਰੇ ਪਾਸੇ ਸਾਬਕਾ ਮੰਤਰੀ ਵੀ ਕੁਰਸੀ ਡਾਹੀ ਬੈਠੇ ਨੇ ਸਵੇਰ ਤੋਂ, ਕਿਤੇ ਕੋਈ ਧੱਕਾਸ਼ਾਹੀ ਨਾ ਕਰ ਦੇਵੇ ਮੌਜੂਦਾ ਸਰਕਾਰ। ਫਰਜ਼ ਹੁੰਦਾ ਬੈਠਣਾ ਕਮਾਂਡਰ ਦਾ, ਜਦੋਂ ਫੌਜ ਦਾ ਕਮਾਂਡਰ ਬੈਠਾ ਹੋਵੇ ਫਿਰ ਫੌਜ ਕਹਿੰਦੇ ਦਬਦੀ ਨਹੀਂ ਹੁੰਦੀ। ਮੰਤਰੀ ਸਾਹਿਬ, ਕੁਰਸੀ ਬਹੁਤ ਵਧੀਆ ਮਿਲੀ ਆ ਤੁਹਾਨੂੰ ਬੈਠਣ ਲਈ, ਸਵੇਰ ਤੋਂ ਬੈਠੇ ਹੋ।
ਜੀ, ਗੱਲ ਇਹ ਹੈ, ਸਵੇਰ ਤੇ ਥੱਕ ਗਏ ਯਾਰ ਖੜੇ ਖੜੇ, ਇੱਥੇ ਕੁਰਸੀ ਵਿਹਲੀ ਦੇਖ ਕੇ ਮੈਂ ਆਪਾਂ ਵੀ ਬਹਿ ਜਾਈਏ।
ਇਲੈਕਸ਼ਨ 'ਚ ਨਹੀਂ ਕਹਿੰਦੇ ਬੰਦਾ ਥੱਕਦਾ ਮੰਤਰੀ ਸਾਹਿਬ, ਤੁਸੀਂ ਕਹਿੰਦੇ ਥੱਕ ਕੇ ਖੜੇ ਹੋ ਜਾ ਮਾੜਾ ਜਿਹਾ। ਹਾਂ, ਥੱਕੀ ਦਾ ਨਹੀਂ ਹੁੰਦਾ ਇਲੈਕਸ਼ਨ 'ਚ।
ਹਾਂਜੀ।
ਇਸ ਤਰ੍ਹਾਂ ਦੇਖਦੇ ਇੱਕ ਪਾਸੇ ਮੌਜੂਦਾ ਐਮਐਲਏ ਇੱਕ ਪਾਸੇ ਸਾਬਕਾ ਮੰਤਰੀ ਗੇਟ ਤੇ ਖੜਾ, ਉਹ ਗੇਟ ਤੋਂ ਬਾਹਰ ਆ ਨੇ, ਤੁਸੀਂ ਗੇਟ ਤੇ ਖੜੇ ਹੋ।
ਜੀ, ਗੱਲ ਇਹ ਆ, ਮੌਜੂਦਾ ਵੀ ਹੁੰਦਾ ਰਹਿੰਦਾ ਬੰਦਾ, ਸਾਬਕਾ ਵੀ ਹੁੰਦਾ ਰਹਿੰਦਾ, ਇਹ ਤਾਂ ਲੋਕ ਰਾਏ ਹੁੰਦੀ ਹੈ। ਠੀਕ ਹੈ ਨਾ? ਅੱਜ ਮੈਂ ਆ, ਕੱਲ੍ਹ ਨੂੰ ਕੋਈ ਹੋਰ ਆ, ਉਦੋਂ ਬਾਅਦ ਕੋਈ ਹੋਰ ਹੈ, ਪਰ ਪਿਆਰ ਨਾਲ ਜਿਹੜੀ ਜ਼ਿੰਦਗੀ ਨਿਕਲ ਜੇ, ਲੋਕਾਂ ਦੇ ਭਰੋਸੇ ਨਾਲ ਨਿਕਲ ਜੇ, ਲੋਕਾਂ ਤੇ ਭਰੋਸਾ ਕਰ ਲਓ ਭਾਈ, ਜੋ ਤੁਹਾਨੂੰ ਚਾਹੀਦਾ ਜਿਵੇਂ ਤੁਸੀਂ ਚਾਹੁੰਦੇ, ਅਸੀਂ ਰਾਜੀ ਹਾਂ, ਤਾਂ ਜ਼ਿੰਦਗੀ ਵਧੀਆ ਰਹਿੰਦੀ ਹੈ।
ਇੰਨੀ ਡਿਊਟੀ ਦੇਣੀ ਖਤਰਾ ਸੀ ਸਰਕਾਰ ਤੋਂ?
ਨੋ, ਕਿਉਂ ਖਤਰਾ? ਇਹ ਆਪਣੇ ਬੰਦਿਆਂ ਨੂੰ ਹੌਸਲਾ ਹੁੰਦਾ ਹੈ। ਦੇਖੋ, ਆਪਣੇ ਵਰਕਰਾਂ ਨੂੰ ਹੁੰਦਾ ਵੀ ਸਾਡੇ ਭਰਾ, ਸਾਡੇ ਸਾਥੀ ਸਾਡੇ ਨਾਲ ਖੜੇ ਨੇ, ਮੈਂ ਕੁਝ ਨਹੀਂ ਕਰਨਾ ਇੱਥੇ, ਨਾ ਲੜਾਈ ਕਰਨੀ ਹੈ, ਕੁਝ ਨਹੀਂ ਕਰਨਾ, ਪਰ ਆਹ ਵਰਕਰ ਸਾਥੀ ਨੇ, ਇਹਨਾਂ ਦੇ ਚਿਹਰਿਆਂ ਤੇ ਮੁਸਕਾਨ ਹੈ, ਇਸ ਲਈ ਕਿ ਅਸੀਂ ਸਾਥੀ ਨਾਲ ਆ, ਇਹਨਾਂ ਨੂੰ ਕੱਖ ਨਾ ਹੋਵੇ। ਫਿਰ ਵੀ ਮੈਂ ਜਾ ਕੇ ਆਪਣੇ ਅੰਦਰ ਜਾ ਕੇ ਵੜਿਆ ਰਹਾ ਤੇ ਮੇਰੀ ਲੀਡਰੀ ਕਾਹਦੀ ਹੈ? ਇਹ ਕਹਿਣਗੇ ਤੂੰ ਤਾਂ ਅੰਦਰ ਵੜ ਗਿਆ ਭਾਈ, ਲੜਾਈ ਅਸੀਂ ਲੜੀਏ। ਜਰਨੈਲ ਬਗੈਰ ਫੌਜਾਂ ਵੀ ਨਹੀਂ ਲੜੀਆਂ ਜਾਂਦੀਆਂ।
ਬਿਲਕੁਲ ਕਮਾਂਡਰ ਦਾ ਰੋਲ ਅਦਾ ਕਰ ਰਹੇ ਹੋ ਅੱਜ।
ਬਿਲਕੁਲ, ਪਾਰਟੀ ਦਾ ਸੇਵਾਦਾਰ ਹਾਂ, ਪਾਰਟੀ ਦਾ ਸੇਵਕ ਹਾਂ, ਸਾਰੇ ਹੀ ਅਸੀਂ ਕਮਾਂਡਰਾਂ ਦੇ, ਇੱਕ ਤੋਂ ਇੱਕ ਸਾਰੇ ਹੀ ਕਮਾਂਡਰ, ਮੈਂ ਕੀ ਕਮਾਂਡਰ, ਸਾਰੇ ਹੀ ਕਮਾਂਡਰ ਨੇ।
ਐਮਐਲਏ ਨੇ ਇੱਕ ਗੱਲ ਆਖੀ ਆ, ਜ਼ਿਲ੍ਹਾ ਪ੍ਰੀਸ਼ਦ ਤੇ ਨਗਰ ਕੌਂਸਲ ਚੋਣਾਂ 'ਚ ਕਹਿੰਦੇ ਧੱਜੀਆਂ ਉਡਾਈਆਂ ਨੇ, ਕਾਂਗਰਸ ਨੇ ਹਨੇਰੀ ਚਲਾਈ ਹੈ। ਮੈਂ ਕਿਹਾ ਤੁਸੀਂ ਤੂਫਾਨ ਚਲਾਓਗੇ? ਤੁਸੀਂ ਕੀਤਾ ਉਹ ਕੰਮ ਜੇ ਨਹੀਂ ਕੀਤਾ?
ਮੈਨੂੰ ਬਾਕੀ ਦਾ ਪਤਾ ਨਹੀਂ ਮਾਨ ਸਾਹਿਬ, ਇੱਕ ਬੰਦਾ ਦੱਸ ਦੇ, ਅਸੀਂ ਜਦੋਂ ਸਾਡੀ ਸਰਕਾਰ ਸੀ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ 25 ਸੀਗੀਆਂ ਸੀਟਾਂ, ਤਿੰਨੇ ਦੀਆਂ ਤਿੰਨਾਂ ਸੀਟਾਂ ਜਿੱਤੀਆਂ, 25 ਦੀਆਂ 25 ਬਲਾਕ ਸੰਮਤੀ ਜਿੱਤੀਆਂ, ਜ਼ਿਲ੍ਹਾ ਪ੍ਰੀਸ਼ਦ ਜਿੱਤੀ। ਔਰ ਇੱਕ ਬੰਦਾ ਕਹੇ ਕਿ ਇਹਦੇ ਕਾਗਜ਼ ਕੈਂਸਲ ਕਰਾਏ ਨੇ, ਇੱਕ ਬੰਦਾ ਕਹੇ ਧੱਕਾ ਕੀਤਾ ਹੈ, ਤੇ ਜੋ ਤੁਹਾਡਾ ਜੀ ਕਰਿਆ ਕਰ ਲਿਓ, ਕੱਢ ਲਓ ਕਾਗਜ਼। ਮਿਊਨਿਸਪਲਟੀਆਂ ਦੇ ਚੋਣਾਂ ਹੋਈਆਂ, ਇੱਕ ਦੇ ਕਿਸੇ ਦੇ ਕਾਗਜ਼ ਕੈਂਸਲ ਕਰਾਏ ਹੋਣ, ਕਿਸੇ ਨਾਲ ਧੱਕਾ ਕੀਤਾ ਹੋਵੇ, ਇੱਕ ਬੰਦਾ ਪੇਸ਼ ਕਰ ਦਿਓ, ਮੈਂ ਤੁਹਾਡਾ ਦੇਣਦਾਰ।
28 ਜਿੱਤ ਲਈਆਂ ਸੀ ਪਿਛਲੀਆਂ, ਤੁਹਾਡੀ ਸਰਕਾਰ ਸੀ, ਪਰ ਹੁਣ ਕਿੰਨੀਆਂ ਜਿੱਤੋਗੇ ਇਸ 25 ਦੇ ਵਿੱਚ? ਦੱਸੋ ਸਾਨੂੰ, ਕਲੀਅਰ ਕਰੋ, ਕਿੰਨੀਆਂ 28 ਚੋਂ ਕਿੰਨੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਤੇ ਕਿੰਨੇ ਜਿੱਤੋਗੇ?
ਜੇ ਮੇਰੇ ਤੇ ਕਹੋ, ਮੈਂ ਤਾਂ ਕਹਿੰਦਾ ਸਾਰੀਆਂ ਜਿੱਤਣੀਆਂ ਚਾਹੀਦੀਆਂ, ਪਰ ਲੋਕਾਂ ਤੇ ਫੈਸਲਾ ਹੈ ਇਹ।
ਤੁਹਾਡਾ ਤਜਰਬਾ, ਤੁਸੀਂ ਤਿੰਨ ਵਾਰ ਵਿਧਾਇਕ ਰਹੇ ਹੋ ਇੱਥੋਂ, ਤੁਹਾਨੂੰ ਬਹੁਤ ਤਜਰਬਾ। ਸੀਟਾਂ ਥੋੜਾ ਰਿਜ਼ਲਟ ਉਹਨਾਂ ਨੇ ਕਹਿਤਾ ਸੀ ਸਾਰੀਆਂ ਜਿੱਤਾਂਗੇ।
ਇਹ ਜਨਤਾ ਦਾ ਫੈਸਲਾ, ਸਾਰੀਆਂ ਦਾ ਅਸੀਂ ਜਿੱਤੀਆਂ ਸੀ, ਪਤਾ ਨਹੀਂ, ਇਹ ਤਾਂ ਲੋਕਾਂ ਦੀ ਮਰਜ਼ੀ, ਉਹਨਾਂ ਨੂੰ ਜਿਤਾ ਦੇਣ ਜਾਂ ਸਾਨੂੰ ਜਿਤਾ ਦੇਣ।
ਥੋੜ੍ਹਾ ਥੋੜ੍ਹਾ ਸਾਨੂੰ।
ਮੇਰਾ ਥੋੜਾ ਜਿਹਾ ਇਹ ਹੈ। ਮੈਂ ਜਨਤਾ ਨੂੰ ਬੇਨਤੀ ਕਰਾਂਗਾ, ਅਗਰ ਸਾਡੀ ਸਰਕਾਰ ਨੇ ਕੰਮ ਕੀਤਾ ਸੀ ਅੱਜ ਦੀ ਸਰਕਾਰ ਦੇ ਤੁਲਨਾ 'ਚ, ਜੇ ਇਹਨਾਂ ਨੇ ਵੱਧ ਕੀਤਾ ਕੰਮ ਸਾਡਾ, ਇਹਨਾਂ ਨੂੰ ਵੋਟਾਂ ਪਾ ਦਿਓ। ਜੇ ਅਸੀਂ ਕੀਤਾ ਸੀ, ਸਾਡਾ ਫਰਜ਼ ਬਣਦਾ ਤੁਸੀਂ ਸਾਨੂੰ ਵੋਟਾਂ ਪਾਓ।
ਤੁਹਾਡਾ ਕਹਿਣ ਦਾ ਮਤਲਬ ਵੀ ਆਮ ਆਦਮੀ ਪਾਰਟੀ ਨੇ ਕੰਮੇ ਨਹੀਂ ਕੀਤਾ?
ਮੈਂ ਕਹਿੰਦਾ ਲੋਕ ਫੈਸਲਾ ਦੇਣਗੇ ਨਾ ਜੇ
ਲੋਕਾਂ ਨੂੰ ਤਾਂ ਪਤਾ ਕਹਿੰਦੇ ਲੋਕ ਤਾਂ ਕਹਿੰਦੇ ਕੀਤੇ ਕੁਝ ਨਹੀਂ ਉਹਨਾਂ ਨੇ।
ਫਿਰ ਉਹੀ ਤਾਂ ਗੱਲ ਹੈ, ਅਸੀਂ ਕਹਿੰਦੇ ਅਸੀਂ ਕੰਮ ਕੀਤਾ, ਸਾਨੂੰ ਵੋਟਾਂ ਪਾਓ। ਔਰ ਮੈਂ ਉਮੀਦ ਕਰਦਾ, ਲੋਕਾਂ ਦੇ ਚਿਹਰਿਆਂ ਤੋਂ ਪਤਾ ਲੱਗਦਾ ਹੈ ਕਿ ਕਾਂਗਰਸ, ਹੰਕਾਰ ਨਹੀਂ ਕਹਿੰਦਾ, ਕਾਂਗਰਸ ਪਾਰਟੀ ਨਾਭੇ 'ਚ ਬਲਾਕ ਸੰਮਤੀ ਤੇ ਕਬਜ਼ਾ ਕਰੇਗੀ।
ਇੱਕ ਇੱਕ ਕੰਮ ਦਿਖਾ ਦਿਓ 4 ਸਾਲ ਦਾ, ਕੋਈ ਵਧੀਆ ਕੰਮ ਕਿਹੜਾ ਆਮ ਆਦਮੀ ਪਾਰਟੀ ਨਾਭੇ ਦੇ ਵਿੱਚ ਕੀਤਾ ਹਲਕੇ 'ਚ, ਇੱਕ ਕੰਮ ਦੱਸੋ ਸਾਨੂੰ।
ਮੈਂ ਕਿਉਂ ਦੱਸਾਂ ਜੀ, ਇਹ ਤਾਂ ਉਹਨਾਂ ਤੋਂ ਪੁੱਛੋ ਜਿਨ੍ਹਾਂ ਨੇ ਕੀਤਾ ਹੈ।
ਤੁਹਾਨੂੰ ਦਿਖਦਾ ਕੋਈ ਕੰਮ ਕਿਤੇ ਕੰਮ?
ਨਹੀਂ, ਇਹ ਉਹਨਾਂ ਤੋਂ ਪੁੱਛੋ, ਇਹ ਕੋਈ ਕੀਤਾ ਤਾਂ ਦੱਸਣ।
ਤੁਹਾਨੂੰ ਕੋਈ ਕੀਤਾ ਦਿਖਦਾ?
ਮੇਰੇ ਵਾਲੇ ਪੁੱਛੋ, ਉਹ ਫਲਾਨੀ ਜਗ੍ਹਾ 20 ਕਰੋੜ ਦਾ ਚੱਲ ਰਿਹਾ, ਫਲਾਨੀ ਜਗ੍ਹਾ 27 ਕਰੋੜ ਦਾ ਬਣਿਆ ਪਿਆ, ਸ਼ਹਿਰ 'ਚ ਇੰਨੇ 50 ਕਰੋੜ ਲੱਗਿਆ ਹੈ। ਤੇ ਮੇਰੇ ਤੋਂ ਆਪਣਾ ਪੁੱਛੋ, ਉਹਨਾਂ ਤੋਂ ਪੁੱਛੋ, ਇੱਕ ਵੀ ਕੀਤਾ ਦੱਸੋ।
ਤੁਹਾਨੂੰ ਨਜ਼ਰ ਆਇਆ ਕਿਤੇ?
ਮੈਨੂੰ ਤਾਂ ਕੋਈ ਨਜ਼ਰ ਨਹੀਂ ਆਇਆ।
ਬਿਲਕੁਲ, ਮੰਤਰੀ ਸਾਹਿਬ ਕਹਿੰਦੇ ਸਵੇਰ ਤੋਂ ਕੁਰਸੀ ਡਾਹ ਕੇ ਬੈਠੇ ਆ, ਨਾਮਜ਼ਦਗੀਆਂ ਹੋ ਰਹੀਆਂ ਨੇ, ਪਰ ਹੌਸਲਾ ਮਿਲਦਾ ਜਿਹੜੇ ਉਮੀਦਵਾਰ ਹੁੰਦੇ ਨੇ ਪਾਰਟੀ ਦੇ, ਜਿੱਤ ਵੋਟਰਾਂ ਦੇ ਹੱਥ 'ਚ ਆ, ਲੋਕਾਂ ਨੇ ਫਤਵਾ ਦੇਣਾ।